ਗੁਲਾਬੀ ਢਿੱਡ ਕਰਤਾ ਜੀ, ਟੂਸਾ ਕਰਤਾ ਜੀ ਗੁਲਾਬੀ ਡੱਬੇ ਬੱਚੇ ਦਾ। ਲਾਤਾ ਜੀ ਰੰਗ ਆਪਾਂ ਬੱਚੇ ਦੇ। ਟੌਰੀ ਕਰਤੀ ਗੁਲਾਬੀ ਤੇ ਡੰਡਾ। ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਸਾਰਿਆਂ ਨਾਲੋਂ ਪਹਿਲਾਂ ਸਾਰੇ ਵੀਰਾਂ ਨੂੰ ਗੁੱਡ ਮਾਰਨਿੰਗ ਜੀ। ਅੱਜ ਧੁੰਦ ਤਾਂ ਹੈ ਨਹੀਂ ਗੀ, ਸਾਫ਼ ਆ ਮੌਸਮ। ਤੇ ਬਾ ਉੱਠਦੇ ਆ ਜੀ, ਸਾਰਿਆਂ ਨਾਲੋਂ ਪਹਿਲਾਂ ਆਪਣੀ ਡਿਊਟੀ ਪੱਠਿਆਂ ਤੇ। ਪਹਿਲਾਂ ਪੱਠੇ ਲੈ ਕੇ ਆਉਣੇ ਆ ਤੇ ਸੁਬਹ ਸੁਬਹ ਲੈ ਆਉਣੇ ਆ ਪੱਠੇ ਤੇ ਬਾਅਦ ਚ ਵੇਖਾਂਗੇ ਕਬੂਤਰਾਂ ਵਾਲੇ ਪਾਸੇ। ਕਿਹਨੂੰ ਉੱਠ ਖੜੀਏ ਜੀ। ਸੂਰਜ ਵੀ ਨਿਕਲਿਆ ਆਉਂਦਾ ਕਹਿੰਦੇ, ਕਹਿੰਦੇ ਗੁਰਦੁਆਰੇ ਭੋਗ ਅੱਜ, ਬਾਬਾ ਬੋਲੀ ਜਾਂਦਾ, ਸੂਰਜ ਵੀ ਨਿਕਲਿਆ ਆਉਂਦਾ। ਬਸ ਖੋਲਦੇ ਆ ਜਿੰਦਰੇ ਜਿੰਦਰੇ, ਬਾਅਦ ਚ ਖੋਲਾਂਗੇ ਨਾ, ਪਹਿਲਾਂ ਪੱਠਿਆਂ ਦਾ ਕੰਮ ਨਿਬੇੜ ਦਈਏ ਆਪਾਂ, ਬਾਅਦ ਚ ਹੀ ਬਾਕੀ ਕੰਮ ਕਰਾਂਗੇ। ਤੇ ਪੱਠੇ ਲੈ ਆਈਏ ਪਹਿਲਾਂ, ਫੇਰ ਵੇਹਨੇ ਆ ਜੀ ਕਬੂਤਰਾਂ ਵਾਲੇ ਪਾਸੇ ਹੁੰਦੇ ਆ। ਪਹੁੰਚ ਗਏ ਜੀ ਮਿੱਤਰੋ ਖੇਤ ਤੇ ਵੱਢਦੇ ਆ ਪੱਠੇ। ਕੱਲ੍ਹ ਇੱਥੋਂ ਵੱਢ ਕੇ ਲੈ ਗਏ ਆਹ ਕਿਆਰੇ ਤੋਂ। ਰੱਖੀਏ ਪੱਲੀਆਂ ਇੱਥੇ ਤੇ ਦਾਤਰੀਆਂ ਚੱਕ ਲਈਏ ਹੁਣ। ਪੰਡਾਂ ਦੋ ਹੀ ਜਾਣੀਆਂ ਆਪਾਂ, ਬਾਹਲੀਆਂ ਨਹੀਂ ਲੈ ਕੇ ਜਾਣੀਆਂ। ਆ ਗਏ ਜੀ ਮਿੱਤਰੋ ਘਰੇ ਤੇ ਆ ਗਏ ਕਬੂਤਰਾਂ ਕੋਲੇ। ਪੱਠੇ ਪੁੱਠੇ ਵੱਢਤੇ ਸੀ, ਪਾ ਵੀ ਦਿੱਤੇ, ਕੁਤਰ ਵੀ ਦਿੱਤੇ, ਹੁਣ ਹੋ ਗਏ ਵਿਹਲੇ ਤੇ ਨਾਲੇ ਧੁੱਪ ਵੀ ਕਹਿੰਦੇ ਨਿਕਲ ਆਈ ਆ। ਤੇ ਕੱਢ ਲਗੇ ਜਾਨਵਰ ਬਾਹਰ, ਕਹਿੰਦੇ ਗੋਲੇ ਵੀ ਉਡਾਰੀਆਂ ਮਾਰ ਰਹੇ ਆ। ਇੱਕ ਇਹਨਾਂ 'ਚ ਕਬੂਤਰ ਰਹਿੰਦਾ, ਡੱਬੀ ਕਬੂਤਰੀ ਆ, ਉਹ ਅਜੇ ਆਈ ਨਹੀਂ ਇਹਨਾਂ 'ਚ। ਉਹ ਮੇਰਾ ਗੋਲੇ ਨਹੀਂ ਕੱਢੀ ਵੀ ਆ, ਡੱਬੀ ਆ ਉਹ, ਰੰਗ ਬਹੁਤ ਸੋਹਣਾ ਕਬੂਤਰੀ ਦਾ, ਪੱਠੀ ਜਿਹੀ ਆ। ਜੇ ਇੱਥੇ ਆਈ ਤਾਂ ਤੁਹਾਨੂੰ ਦਿਖਾਊਂਗਾ ਮੈਂ। ਤੇ ਕਬੂਤਰ ਕਾਤਰ ਕੱਢ ਕੇ ਬਾਹਰ। ਛੱਡ ਗਏ ਬੱਚੇ ਹਨਾ। ਅੱਜ ਰੰਗ ਲਾਵਾਂਗੇ ਯਾਰ ਬੱਚਿਆਂ ਦੇ ਬਈ, ਜਿਹੜੇ ਚਿੱਟੇ ਬੱਚੇ ਆ ਨਾ ਤਿੰਨ ਚਾਰ, ਉਹਨਾਂ ਦੇ ਲਾਵਾਂਗੇ ਰੰਗ ਅੱਜ।
ਇੱਧਰ ਵੀ ਬੱਚੇ ਕੱਢੀ ਬੈਠੇ ਆ ਕਬੂਤਰ, ਦਿਖਾ ਦਈਏ ਤੁਹਾਨੂੰ, ਚੈੱਕ ਕਰਾ ਦਈਏ, ਹਟ ਜਾਓ। ਦੋ ਹੋਰ ਇੱਕ ਆ ਰਿਹਾ ਚਿਤਰਾ ਯਾਰ, ਦੋ ਆ ਰਹੇ। ਲੈ ਕਾਂਡਾ ਵੀ ਰੱਖ ਲਿਆ ਬੈ ਤਾਂ ਪੱਟਣੀ ਹੈ ਜੋੜੀ ਬਸ ਇਸ ਤੋਂ ਬਾਅਦ। ਕਿਹੜਾ ਕਬੂਤਰ ਬੰਨ੍ਹਗੇ, ਡੋਰ ਆਪ ਜਿਹੜਾ ਬੰਨ ਦਿੰਨੇ ਆ ਤੇ ਬੱਚੇ ਛੱਡ ਗਏ ਹਨਾ, ਕਬੂਤਰ ਬੰਨ ਗਏ ਪਹਿਲਾਂ। ਚੱਲ ਬਈ ਟੂਸਿਆਂ ਵਾਲਿਆ, ਬਹਿ ਜਾ ਛਤਰੀ ਤੇ। ਅੱਜ ਗੇੜੇ ਕਢਾਵਾਂਗੇ ਚਾਰ। ਕੱਲ ਨੇ ਤੰਗ ਕੀਤਾ ਨਾ ਖੁੱਡੇ ਵੜਨ ਲੱਗੇ, ਅੱਜ ਕਢਾਵਾਂਗੇ ਗੇੜੇ ਇਹਦੇ। ਬੈਠ ਗਿਆ ਜੀ ਛਤਰੀ ਤੇ ਤਾਂ, ਤੇ ਆ ਗਿਆ ਰੱਤਾ। ਇਹ ਫੈਂਸੀ ਹੋ ਗਈ ਚੁੰਝ ਤੇ ਆਵੇ ਆ ਹਾਲੇ ਅੱਗੇ ਨਾਲ ਸੁੱਕ ਗਈ ਆ। ਤੇ ਚਲੋ ਆਪੇ ਆ ਜੂ ਆਰਾਮ, ਜੇ ਪੱਟੀ ਤੇ ਲਹੂ ਨਿਕਲੂਗਾ ਇਹਦੇ। ਹਰੇ ਟੂਸੇ ਵਾਲਾ ਕਿਆ ਬਹਿ ਗਿਆ ਵੀ ਜੀ, ਵੱਡੀ ਚੁੰਝ ਵਾਲਾ ਜੀ। ਤੇ ਦੂਜੇ ਚਿੱਟੇ ਬੱਚਿਆਂ ਦੇ ਰੰਗ ਲਾ ਦਈਏ ਆਪਾਂ, ਬਾਹਰ ਕੱਢ ਲਈਏ ਪਹਿਲਾਂ ਤੇ ਰੰਗ ਲਾਉਣੇ ਇਹਨਾਂ ਦੇ। ਕੱਢ ਲਈਏ ਰੰਗ ਆਪਾਂ। ਤੇ ਕੇਰਾਂ ਇਹਨਾਂ 'ਚ ਇੱਕ ਬੱਚੇ ਦੀ ਲਾਉਣਾ, ਇੱਕ ਤਾਂ ਇਹ ਛੋਟਾ ਯਾਰ, ਉਹਦੇ ਤਾਂ ਨਹੀਂ ਲਾਉਂਦੇ, ਜਾਂ ਉਹਦੇ ਕਰ ਦਿੰਦੇ ਟੌਰੀ ਕਰ ਦਿੰਦੇ ਉਹਦੀ। ਆਹ ਉੱਡਣ ਯੋਗ ਹੈਗਾ ਤੇ ਇਹਦੇ ਲਾਉਣੇ ਆ। ਕਿੱਥੇ ਲਾਈਏ ਟੌਰੀ ਟੂਸਾ ਕਰ ਦਿੰਦੇ ਹਨਾ, ਜਾਂ ਤਾਂ ਬਾਹਲਾ ਰੰਗ ਨਹੀਂ ਲਾਉਂਦੇ, ਥੋੜੇ ਲਾਵਾਂਗੇ। ਚਲੋ ਲਾ ਕੇ ਰੰਗ ਫੇਰ ਵਿਖਾਉਣੇ। ਹੁਣ ਯਾਰ ਮੇਰੇ ਕੋਲ ਸਟੈਂਡ ਵੀ ਹੈ ਨਹੀਂਗਾ ਤੇ ਫਿਰ ਇਕੱਲਾ ਬੰਦਾ ਨਾ, ਵੀਡੀਓ ਨਹੀਂ ਬਣਨੀਗੀ। ਪਹਿਲੇ ਰੰਗ ਲਾ ਦਈਏ ਬੱਚੇ ਦੇ, ਫਿਰ ਬੱਚਾ ਚੈੱਕ ਕਰਾ ਦਿੰਦੇ ਆ। ਤੇ ਪਹਿਲਾਂ ਰੰਗ ਲਾ ਲਈਏ ਬੱਚੇ ਦੇ ਤੇ ਬਾਅਦ ਵਿੱਚ ਵੀਡੀਓ ਵਿਖਾ ਦਾਂਗੇ ਨਾ ਕਿਹੜਾ ਰੰਗ ਲਾਇਆ ਵੀਡੀਓ 'ਚ। ਲਾਤਾ ਜੀ ਰੰਗ ਆਪਾਂ ਬੱਚੇ ਦੇ, ਟੌਰੀ ਕਰਤੀ ਗੁਲਾਬੀ ਤੇ ਡੰਡਾ ਕਰਤਾ ਸੱਜਾ। ਆਵੇ ਸੂਰਜ ਕੋਲ ਬੱਦਲ ਆ ਗਏ, ਸੂਰਜ ਨਿਕਲ ਨਹੀਂ ਰਿਹਾ। ਤੇ ਬੱਚੇ ਰੰਗ ਲਾ ਕੇ ਰਹਿਣਾ ਜਾਲ 'ਚ ਹੀ ਪਾ ਦਿੰਨੇ ਆ ਨਾ, ਜੋ ਅੱਡ ਅੱਡ ਕੇ ਨਿੱਕੇ ਹੈਗੇ। ਚੱਲ ਆਹ ਤਾਂ ਦੋਵੇਂ ਤਿੰਨੇ ਗਿੱਜੇ ਵੇ ਆ, ਜਿਹੜੇ ਬੈਠੇ ਰਹਿੰਦੇ ਆ। ਤੇ ਇੱਧਰ ਵੀ ਕੱਢ ਲੈਂਦੇ ਨੀਲਾ ਤੇ ਡੱਬਾ। ਆਹ ਨੀਲਾ ਬੈਠਾ, ਆਹ ਡੱਬਾ ਚੱਲਿਆ, ਇਹ ਵੀ ਕੱਢ ਲਗੇ ਬਾਹਰ, ਇਹਨਾਂ ਵੀ ਲਾ ਲਗੇ ਰੰਗ ਥੋੜਾ ਥੋੜਾ ਹੋ ਗਿਆ। ਟੂਸਾ ਕਰਤਾ ਜੀ ਗੁਲਾਬੀ ਡੱਬੇ ਬੱਚੇ ਦਾ। ਚੱਲ ਬਈ ਡੱਬਿਆ, ਹੁਣ ਉਹ ਚਿੱਟਾ ਫੜੀਏ, ਇਹਦੀ ਟੌਰੀ ਟੂਰੀ ਕਰ ਦਿੰਨੇ ਕੱਲੀ ਯਾਰ। ਪੂਛ ਕਰਤੀ ਜੀ ਇਹ ਬੱਚੇ ਦੀ ਵੀ। ਬੱਦਲ ਹੀ ਬਹੁਤ ਬਣਿਆ ਵਾ, ਹਨੇਰ ਤੂਫਾਨ ਚੜ੍ਹ ਆਇਆ ਇੱਧਰਲੇ ਪਾਸੋਂ। ਵਾਹਵਾ ਠੰਡੀ ਹਵਾ ਵਗਣ ਲੱਗ ਪਈ ਆ। ਮੈਂ ਨਾ ਵੀ ਬੱਚੇ ਤਾੜ ਦਈਏ ਇੱਧਰ, ਵਾਹਵਾ ਮੇਰਾ ਮੀਂਹ ਹੈਗਾ ਇੱਧਰਲੇ ਪਾਸੇ। ਚੱਲ ਚੰਗੇ ਰਹਿ ਗਏ ਆਪਾਂ ਨਹੀਂ ਬੱਚੇ ਛੱਡੇ ਆ ਹਾਲੇ, ਇਹ ਉੱਡੀ ਜਾਂਦੇ ਆ ਹਨਾ। ਉਹ ਕੀ ਚੀਜ਼ ਆ ਇਹ? ਪਤੰਗ ਆ। ਕਿਹੜਾ ਨੀਲਾ ਰਹਿ ਗਿਆ? ਨੀਲਾ ਤੇਰਾ ਕੀ ਲਾਈਏ ਰੰਗ, ਕਿੱਥੇ ਲਾਈਏ? ਬਗਲ ਨਾ ਕਰ ਦਈਏ ਨੀਲੇ ਦੀ, ਬਗਲ ਕਰ ਦਿੰਨੇ ਹਨਾ, ਲਾਲ ਬਗਲ ਮਾੜੀ। ਨੀਲੇ ਦੀ ਵੀ ਬਗਲ ਕਰਤੀ ਜੀ, ਗੁਲਾਬੀ ਗੁਲਾਬੀ ਬਗਲ ਖੜੇ ਵਿਖਾ ਹੀ ਦਈਏ, ਐਂ ਵਿਖਾ ਹੀ ਇੰਨੀ ਕਰਤੀ ਜੀ। ਬਸ ਇੱਥੇ ਰਹਿ ਗਿਆ ਕੋਈ ਦੋ ਬੱਚੇ ਹੋਰ ਇੱਧਰ, ਉਹਨਾਂ ਦੇ ਲਾ ਦਈਏ। ਲਓ ਜੀ ਜਮਾਂਦਰੂ ਕਾਲੀ ਪੂਛ ਤੇ ਇਹਦੀ ਵੀ ਬਗਲ ਕਰਤੀ ਆਪਾਂ ਲਾਲ ਹੀ, ਇਹ ਇੰਨੀ ਕੁ ਇਹਦੀ ਕਰਤੀ। ਇੱਕ ਰਹਿ ਗਿਆ, ਆਹ ਰਹਿ ਗਿਆ ਬੱਚਾ ਬਸ। ਇਹਦਾ ਮੈਂ ਕਹਿੰਦਾ ਇਕੱਲਾ ਘੰਡ ਕਰ ਦਿੰਦੇ ਜਾਂ ਢਿੱਡ ਕਰ ਦਿੰਦੇ ਆ। ਗੁਲਾਬੀ ਢਿੱਡ ਕਰਤਾ ਜੀ। ਮੈਂ ਕਹਿੰਦਾ ਬੱਚੇ ਨੂੰ ਅੰਦਰ ਹੀ ਕਰ ਦਿੰਦੇ ਆ ਬਈ, ਠੰਡ ਹੀ ਵਾਹਵਾ ਹੋ ਗਈ ਆ, ਹਵਾ ਜੀ ਵਗਣ ਲੱਗ ਪਈ ਆ। ਤੇ ਆਹ ਵੀ ਬੱਚੇ ਤਾੜ ਦਈਏ ਯਾਰ। ਮੌਸਮ ਵਾਹਵਾ ਖਰਾਬ ਹੋਇਆ, ਪਹਿਲਾਂ ਧੁੱਪ ਨਿਕਲੀ, ਹੁਣ ਤਾਂ ਧੁੱਪ ਹੀ ਹੈ ਨੀ ਗੀ। ਤਾੜ ਹੀ ਦਿੰਨੇ ਯਾਰ ਇਹ ਵੀ ਬੱਚੇ। ਤੇ ਪਹਿਲਾਂ ਆਹ ਛਤਰੀ ਤਾੜ ਦਿੰਨੇ ਆ, ਬਾਅਦ ਚ ਆਹ ਤਾੜ ਦਿੰਨੇ ਆ। ਤੇ ਦਾਣਾ ਪਾਣੀ ਪਾਈਏ ਕਬੂਤਰਾਂ ਨੂੰ ਯਾਰ, ਟਾਈਮ ਨਾਲ ਰੱਜਣਗੇ। ਰੱਜੇ ਕਬੂਤਰ ਨੂੰ ਭੁੱਖ ਠੰਡ ਘੱਟ ਲੱਗਦੀ ਹੁੰਦੀ ਆ ਤੇ ਭੁੱਖੇ ਨੂੰ ਬਾਹਲੀ ਲੱਗਦੀ ਆ। ਬਾਕੀ ਤਾੜ ਦਈਏ ਯਾਰ ਆਹ ਵੀ ਤਿੰਨ ਬੱਚੇ। ਸਾਰੇ ਬੱਚੇ ਤਾੜ ਤੇ ਡੋਰ ਵਾਲਾ ਕਬੂਤਰ ਲਾਹ ਤਾ ਜੀ। ਤੇ ਹੁਣ ਆਪਾਂ ਹੌਟ ਵਾਟਰ ਲੈ ਆਈਏ, ਗਰਮ ਕਰਕੇ ਪਾਣੀ ਤੇ ਦਾਣਾ ਪਾਣੀ ਪਾਈਏ ਕਬੂਤਰਾਂ ਨੂੰ ਹਨਾ, ਟਾਈਮ ਨਾਲ ਚੁਗਣਗੇ। ਤੇ ਰੰਗ ਵੀ ਸੱਚ ਚੱਕ ਦਈਏ, ਹਰਾ ਤਾਂ ਲਾਇਆ ਨਹੀਂ ਆਪਾਂ, ਕੱਲਾ ਗੁਲਾਬੀ ਲਾਇਆ ਸੀਗਾ। ਚੱਕੋ ਜੀ। ਇਹ ਖੁੱਡੇ 'ਚ ਰੱਖ ਦਿੰਨੇ ਆ। ਲੈ ਆਂਦਾ ਜੀ ਹੌਟ ਵਾਟਰ। ਬਾਹਰ ਨਾ ਨਿਕਲ ਜੇ ਭਰਾਵੋ, ਠੰਡ ਆ। ਧੋ ਦਈਏ ਯਾਰ, ਪੀਪੀ ਧੋ ਦਈਏ। ਲਓ ਜੀ ਮਿੱਤਰੋ, ਧੋ ਕੇ ਵਿੱਚ ਥੋੜ੍ਹਾ ਠੰਡਾ ਪਾਣੀ ਪਾ ਲਿਆ ਤੇ ਗਰਮ ਪਾਣੀ ਪਾ ਦੇਣੇ, ਮਿਕਸ ਹੋ ਜਾਊਗਾ ਵਿੱਚ ਹੀ।
ਲਓ ਜੀ, ਜਮਾਂ ਮਿਕਸ ਹੋ ਗਿਆ। ਕਾਲੇ ਕਬੂਤਰ ਕਾਲੇ। ਹਾਂ ਬਈ, ਇਹ ਡੱਬਾ ਇਹ ਕਿੱਡਾ ਸੋਹਣਾ ਲੱਗਦਾ ਬੈਠਾ। ਅੱਛਾ ਵਾਹ, ਝਾੜੀ ਜਾਂਦਾ ਔਖਾ ਸੌਖਾ। ਪਾ ਦਈਏ ਮਿੱਤਰੋ ਯਾਰ ਪਾਣੀ ਸਾਰੇ ਕਬੂਤਰਾਂ ਨੂੰ, ਦਾਣੇ ਪਾਣੀ ਪਾ ਦਈਏ। ਲਓ ਜੀ ਮਿੱਤਰੋ, ਕਟਿੰਗ ਕਰਾ ਲਿਆਂਦੀ ਸੀਗੀ ਵਾਲਾਂ ਦੀ ਤੇ ਵਾਹਵਾ ਟਾਈਮ ਹੋ ਗਿਆ ਸੀ ਕਰਾਈ ਨੂੰ, ਕਟਾਉਣ ਵਾਲੇ ਸੀ ਤੇ ਕਟਾ ਵੀ ਆਂਦੇ ਅੱਜ ਆਪਾਂ। ਤੇ ਦਾਣਾ ਪਾਣੀ ਪਾਤਾ ਸੀ, ਲਾਈਟਾਂ ਛੱਡਤੀਆਂ ਆਪਾਂ ਸਾਰੇ ਖੁੱਡਿਆਂ ਦੀਆਂ, ਸਾਰੇ ਖੁੱਡਿਆਂ ਦੀਆਂ ਲਾਈਟਾਂ ਜਗੀ ਜਾਂਦੀਆਂ। ਬਾ ਓਕੇ ਹੈ ਜੀ, ਕੰਮ ਜਮਾਂ ਡਨ। ਡੱਬੇ ਇੱਧਰ ਹੀ ਕੰਮ ਜਮਾਂ ਡਨ ਆ ਜੀ। ਇਹਨਾਂ ਬੱਚਿਆਂ ਦੇ ਰੰਗ ਲਾਏ ਸੀ ਅੱਜ। ਇੱਕ ਆ ਬੈਠਾ, ਇੱਕ ਉਹ ਬੈਠਾ ਪੂਛ ਵਾਲਾ, ਤਿੰਨ ਨੀਲਾ ਆ ਬੈਠਾ, ਚਾਰ, ਇੱਕ ਆ ਕਾਲੀ ਪੂਛ ਵਾਲਾ ਬੈਠਾ, ਪੰਜ। ਪੰਜਾਂ ਦੇ ਲਾਇਆ। ਮੈਂ ਥੋੜ੍ਹੇ ਦਾਣੇ ਹੋਰ ਪਾ ਦੇ ਨਾ ਮੱਕੀ। ਇੱਧਰ ਕਿਵੇਂ, ਇੱਧਰ ਤਾਂ ਮੱਕੀ ਹੋਣੀ ਆ। ਹਾਂ, ਇੱਧਰ ਪਈ ਆ। ਮੈਂ ਥੋੜ੍ਹੀ ਥੋੜ੍ਹੀ ਮੱਕੀ ਪਾ ਦਈਏ, ਬਾਕੀ ਓਕੇ। ਇੱਧਰ ਵੀ ਵੇਖ ਲਈਏ ਹੈਗੀ ਆ ਕਿ ਨਹੀਂ। ਇੱਧਰ ਵੀ ਪਈ ਆ ਥੋੜ੍ਹੀ ਜਿਹੀ। ਆਇਓ ਬਈ ਝੋਟਿਓ। ਇਹ ਪਈ ਤਾਂ ਹੈ ਥੋੜ੍ਹੀ ਜਿਹੀ, ਚਲੋ ਕੋਈ ਨਾ, ਥੋੜ੍ਹੀ ਜਿਹੀ ਪਾ ਦਿੰਦੇ ਆ। ਆਜੋ, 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 ਆਜੋ। ਛਕ ਲਿਆ ਕਰੋ, ਬਸ ਖਾਣ ਵਾਲੇ ਬਣੋ ਤੁਸੀਂ।
ਕਬੂਤਰਾਂ ਵਾਲੇ ਪਾਸੇ ਵੇਖੀਏ, ਇੱਧਰ ਹੀ ਪਾਉਣ ਵਾਲੀ ਆ। ਲਓ ਜੀ, ਇੱਧਰ ਤਾਂ ਓਕੇ ਆ। ਲੈ ਤੁਸੀਂ ਖਾ ਲਓ ਥੋੜ੍ਹੀ ਜਿਹੀ। ਬਸ ਲਾਈਟਾਂ ਆਪਾਂ ਰਾਤ ਨੂੰ ਬੰਦ ਕਰ ਦਾਂਗੇ। ਤੇ ਵੀਡੀਓ ਤਾਂ ਐਡਿਟ ਕਰਤੀ ਸੀ ਕੱਲ੍ਹ ਵਾਲੀ ਤੇ ਥੰਬਨੇਲ ਰਹਿ ਗਿਆ ਬਣਾਉਣ ਵਾਲਾ, ਉਹ ਆਪਾਂ ਬਣਾ ਲੈਨੇ ਬਹਿ ਕੇ ਜੀ। ਬਸ ਹੁਣ ਤਾਂ ਵਿਹਲੇ, ਬਸ ਥੰਬਨੇਲ ਬਣਾ ਲਈਏ ਮਿੱਤਰੋ, ਫਿਰ ਆਪਾਂ ਕਰਦੇ ਆਂ ਅਪਲੋਡ। ਲਓ ਜੀ ਮਿੱਤਰੋ, ਕਰ ਦਈਏ ਆਪਾਂ ਵਲੌਗ the and. ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਤੇ 10 ਵੱਜ ਗਏ ਜੀ, 10 ਵਜੇ ਕਰਨ ਲੱਗੇ ਵਲੌਗ ਦਾ ਆਪਾਂ ਐਂਡ। ਤੇ ਬਸ ਹੁਣ ਤਾਂ ਰੋਜ਼ ਦੀ ਰੋਜ਼ ਬਣਾਇਆ ਕਰਾਂਗੇ ਵਲੌਗ, ਜਦੋਂ ਧੁੱਪ ਹੀ ਨਿਕਲਣ ਲੱਗ ਪਈ ਯਾਰ, ਬੱਚੇ ਵੀ ਉਡਾਵਾਂ ਉਡੂਵਾਂਗੇ ਇਹਨਾਂ 'ਚੋਂ। ਤੇ ਅੱਜ ਤਾਂ ਯਾਰ ਬੱਦਲ ਜਿਹਾ ਆ ਗਿਆ ਸੀ, ਤਾਂ ਹੀ ਛੇਤੀ ਤਾੜਤੇ ਆ। ਤੇ ਜਦੋਂ ਧੁੱਪ ਨਿਕਲਣ ਲੱਗ ਪਈ ਤੇ ਉਦੋਂ ਆਪਾਂ ਉਡਾਇਆ ਵੀ ਕਰਾਂਗੇ ਤੇ ਕਬੂਤਰਾਂ ਨੂੰ ਬਾਹਰ ਪਾਇਆ ਕਰਾਂਗੇ। ਅੱਜ ਤਾਂ ਯਾਰ ਕਬੂਤਰ ਹੋਰ ਵੀ ਨਹੀਂ ਵਿਖਾਏ ਗਏ ਅੱਜ ਤਾਂ, ਕਿਉਂਕਿ ਬੱਦਲ ਜਿਹਾ ਆ ਗਿਆ ਸੀਗਾ ਤੇ ਵੱਡੇ ਕਬੂਤਰ ਵੀ ਨਹੀਂ ਬਾਹਰ ਕੱਢੇ ਗਏ। ਨਹੀਂ ਤਾਂ ਆਪਾਂ ਸਾਰੇ ਵੱਡੇ ਕਬੂਤਰ ਹੀ ਵਿਖਾਵਾਂਗੇ ਜਿਹੜੇ ਪਿਛਲੇ ਸਾਲ ਦੇ ਰਹਿ ਗਏ ਸੀ ਆਪਣੇ ਕੋਲੇ, ਤੇ ਜਾਂ ਐਤਕੀ ਵਾਲੇ ਤਾਂ ਤੁਸੀਂ ਵੇਖ ਹੀ ਲਏ ਆ, ਜਿਹੜੇ ਪਿਛਲੇ ਸਾਲ ਦੇ ਰਹਿ ਗਏ ਆ ਉਹ ਵੀ ਵਿਖਾਵਾਂਗੇ ਬਾਈ ਛੱਡਣ ਨਾਲੋਂ। ਉਹ ਸਾਫ਼ ਹੋਏ ਬੈਠੇ ਆ ਤੇ ਵੱਡੇ ਕਬੂਤਰ ਬਣੇ ਫਿਰਦੇ, ਪਤਾ ਹੀ ਨਹੀਂ ਲੱਗਦਾ ਵੱਡੇ ਆ ਕਿ ਛੋਟੇ ਉੱਡਣ ਵਾਲੇ ਆ। ਬਸ ਥੋੜ੍ਹਾ ਮੋਟਾ ਰੰਗ ਲੱਗਾ ਵਾ ਉਹਨਾਂ ਦੇ ਤੇ ਤਾਂ ਕਰਕੇ ਪਤਾ ਲੱਗ ਜਾਂਦਾ। ਤੇ ਬਸ ਕਰ ਦਈਏ ਵਲੌਗ the and. ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸ ਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ। ਤੇ ਇੱਕ ਬਈ ਕਮੈਂਟ ਕਰ ਦਿਆ ਕਰੋ ਨਾ ਕਿੱਥੋਂ ਬੋਲਦੇ ਜਾਂ ਮਤਲਬ ਆਪਦਾ ਨਾਂ ਲਿਖ ਦਿਆ ਕਰੋ, ਆਪਾਂ ਵਲੌਗ 'ਚ ਲੈ ਲਿਆ ਕਰਾਂਗੇ ਕਿਹੜਾ ਪਿੰਡ ਤੋਂ ਵੇਂਹਦੇ, ਕਿਹੜੇ ਜ਼ਿਲ੍ਹਾ, ਹੈ ਨਾ। ਤੇ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ।